ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸ਼ਾਮ ਦਾ ਟਾਈਮ ਹੈਗਾ ਤੇ ਆਪਾਂ ਇੱਥੇ ਬਣਾਉਣ ਡਏ ਹਾਂ ਸਬਜ਼ੀ। ਤੇ ਅੱਜ ਦਾ ਵਲੌਗ ਸ਼ਾਮ ਤੋਂ ਇਸੇ ਕਰਕੇ ਸਟਾਰਟ ਹੁੰਦੇ ਕਿਉਂਕਿ ਸਵੇਰੇ ਆਪਾਂ ਕੋਈ ਵਲੌਗ ਨਹੀਂ ਬਣਾਇਆ, ਕਿਉਂਕਿ ਵਲੌਗ ਬਣਾਉਣ ਵਾਸਤੇ ਇੱਕ ਜਣਾ ਫੋਨ ਫੜਨ ਵਾਸਤੇ ਵੀ ਚਾਹੀਦਾ ਹੈ ਤੇ ਇਸ ਕੋਈ ਨਹੀਂ ਸੀਗਾ, ਇੱਕ ਕੰਮ ਜ਼ਿਆਦਾ ਸੀ, ਇਸੇ ਕਰਕੇ ਆਪਾਂ ਨਹੀਂ ਬਣਾਇਆ। ਤੇ ਇੱਥੇ ਆਪਾਂ ਸਬਜ਼ੀ ਬਣਾਉਣ ਡਏ ਹਾਂ ਆਲੂ ਬੈਂਗਣ ਦੀ, ਤੇ ਆਪਾਂ ਆਲੂ ਵਿੱਚ ਐਡ ਕਰ ਦਿੱਤੇ ਹੈਗੇ ਨੇ। ਹੁਣ ਆਪਾਂ ਨੂੰ ਮਿਕਸ ਕਰ ਦੇਵਾਂਗੇ, ਫਿਰ ਇਹਦੇ ਵਿੱਚ ਬੈਂਗਣ ਐਡ ਕਰ ਦਾਂਗੇ ਤੇ ਸਬਜ਼ੀ ਬਣ ਜੂਗੀ। ਤੇ ਫਿਰ ਉਸ ਤੋਂ ਬਾਅਦ ਲਾ ਲਵਾਂਗੇ ਆਪਾਂ ਰੋਟੀਆਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਹੁਣ ਆਪਾਂ ਆਲੂ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਹੈਗੇ ਨੇ ਤੇ ਹੁਣ ਆਪਾਂ ਵਿੱਚ ਐਡ ਕਰ ਦਿੰਨੇ ਆ ਬੈਂਗਣ। ਤੇ ਜਿਹੜੀ ਸਬਜ਼ੀ ਉਹ ਆਪਾਂ ਬਣਨ ਵਾਸਤੇ ਰੱਖ ਦਿੱਤੀ ਹੈਗੀ ਹੈ ਤੇ ਹੁਣ ਆਪਾਂ ਰੋਟੀਆਂ ਲਾ ਲੈਣੇ ਨਾਲ ਦੀ ਨਾਲ ਹੀ, ਕਿਉਂਕਿ ਜਦੋਂ ਕਿਸੇ ਨੇ ਖਾਣੀਆਂ ਹੋਣਗੀਆਂ ਉਦੋਂ ਆਪਾਂ ਫੜਾ ਦੇਵਾਂਗੇ। ਤੇ ਇੱਕ ਵਾਰੀ ਆਪਾਂ ਲਾ ਕੇ ਚੋਪੜ ਕੇ ਰੱਖ ਦਾਂਗੇ ਡੱਬੇ ਦੇ ਵਿੱਚ ਤਾਂ ਕਿ ਗਰਮ ਰਹਿਣ। ਤੇ ਰੋਟੀਆਂ ਆਪਾਂ ਟਾਈਮ ਨਾਲ ਹੀ ਲਾ ਲੈਂਦੇ ਹਾਂ। ਤੇ ਜੀ ਕੰਮ ਨਿਬੇੜਨ ਤੋਂ ਬਾਅਦ ਮੈਂ ਤੇ ਮੰਮੀ ਜੀ ਚੱਲੇ ਸੀਗੇ ਖੇਤ। ਤੇ ਇੱਥੇ ਤੁਸੀਂ ਮੌਸਮ ਵੇਖ ਸਕਦੇ ਹੋ ਕਿੱਡੇ ਮਸਤ ਪਿੰਕ ਪਿੰਕ ਬੱਦਲ ਹੋਣ ਡਏ ਸੀਗੇ। ਤੇ ਅਸੀਂ ਜਾਂਦੇ ਜਾਂਦੇ ਗੇਟ ਖੁੱਲ੍ਹਾ ਛੱਡ ਗਏ ਸੀ, ਹੁਣ ਅਸੀਂ ਦੁਬਾਰਾ ਲਾ ਕੇ ਜਾਵਾਂਗੇ। ਦਾਦੀ ਜੀ ਘਰੇ ਹੈਗੇ ਨੇ ਲੇਕਿਨ ਉਹ ਅੰਦਰ ਨੇ, ਇਸੇ ਕਰਕੇ ਅਸੀਂ ਗੇਟ ਬੰਦ ਕਰਕੇ ਜਾਵਾਂਗੇ। ਤੇ ਹੁਣ ਅਸੀਂ ਚੱਲੇ ਹੈਗੇ ਹਾਂ ਖੇਤ, ਇੱਕ ਤੇ ਆਪਾਂ ਨਰਮਾ ਵੇਖ ਕੇ ਆਵਾਂਗੇ। ਤੇ ਆ ਤੁਸੀਂ ਲੋਕਾਂ ਦਾ ਨਰਮਾ ਵੇਖ ਹੀ ਸਕਦੇ ਹੋ। ਤੇ ਹੁਣ ਇੱਥੇ ਆ ਚੁੱਕੇ ਹੈਗੇ ਆ, ਇੱਥੇ ਪਾਪਾ ਜੀ ਤੇ ਅੰਕਲ ਜੀ ਵੀ ਖੇਤ ਆਏ ਹੋਏ ਨੇ। ਤੇ ਇੱਥੇ ਬੜੇ ਹੀ ਸੋਹਣੀ ਪੱਠਿਆਂ ਦੇ ਵਿੱਚ ਲਾਈਨ ਬਣੀ ਹੋਈ ਸੀ। ਮੰਮੀ ਜੀ ਨੇ ਕਿਹਾ ਸੀ ਮੇਰਾ ਵਲੌਗ ਬਣਾ, ਤੇ ਆ ਰਹੇ ਪਾਪਾ ਜੀ ਤੇ ਅੰਕਲ ਜੀ ਪੱਠੇ ਲੈਣ ਆਏ ਨੇ। ਤੇ ਜੀ ਆ ਰਿਹਾ ਆਪਣਾ ਨਰਮਾ। ਤੇ ਮੈਂ ਤੇ ਮੰਮੀ ਇੱਥੇ ਬਹੁਤ ਮਸਤੀ ਕਰਨ ਡਏ ਸੀਗੇ। ਤੇ ਇੱਥੇ ਆ ਸਾਡੇ ਬੂਟੇ ਸੜ ਗਏ ਸੀਗੇ, ਇੱਕ ਬੂਟਾ ਸੜਿਆ ਸੀ ਵਿੱਚ, ਉਹ ਮੰਮੀ ਜੀ ਕਹਿਣ ਡੇ ਸੀ ਦੱਸ ਵੀ ਕਿਵੇਂ ਸੜਿਆ, ਤੇ ਉਹ ਮੈਂ ਦੱਸਣ ਦਿਆ ਸੀਗਾ ਫਨੀ ਵੇ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਘਰੇ ਆ ਗਏ ਸੀਗੇ, ਪਾਪਾ ਜੀ ਵੀ ਪੱਠੇ ਲੈ ਕੇ ਘਰੇ ਆ ਗਏ ਨੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ, ਤਬ ਤੱਕ ਲਈ okay, good bye, safe your home and take care.